ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਆ? ਉਮੀਦ ਆ ਵੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲੋ ਜੀ, ਅੱਜ ਆਪਾਂ ਬਣਾਵਾਂਗੇ ਚੌਲੇ ਫਲੀਆਂ ਦੀ ਸਬਜ਼ੀ, ਜਿਹਨੂੰ lobia ਵੀ ਬੋਲਿਆ ਜਾਂਦਾ। ਤੇ ਚੌਲੇ ਆਪਾਂ ਖੇਤੋਂ ਲੈ ਕੇ ਆਏ ਨੇ, ਕੁਛ ਕੁ ਮੈਂ ਕੱਟ ਲਏ ਤੇ ਕੁਛ ਕੁ ਰਹਿੰਦੇ ਨੇ। ਬਾਕੀ ਆਪਾਂ ਵਿੱਚ ਦਾਣੇ ਵੀ ਪਾਏ ਨੇ, ਮੰਮੀ ਨੇ ਦਾਣੇ ਕੱਢ ਤੇ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਸ਼ਾਮ ਦੇ ਕੰਮਕਾਜ ਆਥਣ ਵੇਲੇ ਦੇ। ਚੁੱਲ੍ਹੇ ਤੇ ਆਪਾਂ ਰੋਟੀ ਸਬਜ਼ੀ ਬਣਾਉਂਦੇ ਆ। ਜੇ ਤੁਹਾਨੂੰ ਇਦਾਂ ਦੀਆਂ ਵੀਡੀਓ ਪਸੰਦ ਨੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਲੋ ਜੀ, ਸਬਜ਼ੀ ਆਪਾਂ ਕੱਟ ਲਈ ਆ ਤੇ ਆਪਾਂ ਬਾਲਾਂਗੇ ਚੁੱਲ੍ਹੇ ਦੇ ਵਿੱਚ ਅੱਗ। ਥੱਲੇ ਆਪਾਂ ਗੋਹੇ ਲਾ ਲਏ, ਉੱਤੇ ਲੱਕੜ ਲਾ ਲਈ, ਕਾਗਜ਼ ਲਾ ਕੇ ਆਪਾਂ ਅੱਗ ਮਚਾ ਲਾਂਗੇ ਤੇ ਸਬਜ਼ੀ ਆਪਾਂ ਚੁੱਲ੍ਹੇ ਤੇ ਹੀ ਬਣਾਵਾਂਗੇ। ਅੱਗ ਮੱਚ ਪਈ ਆ, ਕੜਾਹੀ ਆਪਾਂ ਰੱਖ ਲਈ ਆ, ਥੱਲੇ ਮਿੱਟੀ ਲਾਈ ਆ ਤਾਂ ਕਿ ਸੜੇ ਨਾ, ਤੇ ਬਾਕੀ ਇਹਦੇ ਨਾਲ ਸਾਫ਼ ਕਰਨੀ ਬਹੁਤ ਜ਼ਿਆਦਾ ਸੌਖੀ ਰਹਿੰਦੀ ਆ। ਸੋ ਜਦੋਂ ਵੀ ਆਪਾਂ ਚੁੱਲ੍ਹੇ ਤੇ ਕੰਮ ਕਰਨਾ ਤਾਂ ਆਪਾਂ ਕੜਾਹੀ ਦੇ ਥੱਲੇ ਮਿੱਟੀ ਲਾ ਲਿਆ ਕਰੋ ਤੁਸੀਂ। ਜਦੋਂ ਤੱਕ ਆਪਣੀ ਕੜਾਹੀ ਦੇ ਵਿੱਚੋਂ ਪਾਣੀ ਸੜਦਾ, ਇੱਧਰ ਆਪਾਂ ਲਸਣ, ਅਦਰਕ ਤੇ ਹਰੀ ਮਿਰਚ ਆ, ਇਹਨਾਂ ਨੂੰ ਵੀ ਆਪਾਂ ਕੁੱਟ ਕੇ ਪੇਸਟ ਬਣਾ ਲਾਂਗੇ ਕੁੰਡੇ ਦੇ ਵਿੱਚ। ਨਾਲ ਮੈਂ ਲੂਣ ਪਾਇਆ, 1.5 ਕੁ ਚਮਚਾ ਲੂਣ ਦਾ ਪਾਇਆ। ਮੇਰੇ ਕੋਲੇ ਜਿਹੜੀ ਸਬਜ਼ੀ ਆ ਤਕਰੀਬਨ 2 ਤੋਂ 2.5 ਕਿਲੋ ਆ। ਤੁਸੀਂ ਆਪਣੇ ਹਿਸਾਬ ਨਾਲ ਲੂਣ ਪਾਉਣਾ, ਜਿੰਨਾ ਕੁ ਤੁਸੀਂ ਖਾਂਦੇ ਹੋ ਤੇ ਜਿੰਨੀ ਕੁ ਤੁਸੀਂ ਸਬਜ਼ੀ ਬਣਾਉਣੀ ਆ ਉਹਦੇ ਹਿਸਾਬ ਨਾਲ ਪਾਉਣਾ। ਕੁੰਡੇ ਦੇ ਵਿੱਚ ਜਦੋਂ ਆਪਾਂ ਲਸਣ ਰਗੜ ਕੇ ਪਾ ਦੇਈਦੀ ਆ, ਉਹਦੇ ਨਾਲ ਜਿਹੜਾ ਸਬਜ਼ੀ ਦਾ ਸਵਾਦ ਆ ਬਹੁਤ ਜ਼ਿਆਦਾ ਵੱਧ ਜਾਂਦਾ। ਤੁਸੀਂ ਮਿਕਸੀ ਵਗੈਰਾ ਦੇ ਵਿੱਚ ਵੀ ਇਹਨੂੰ ਕੁੱਟ ਸਕਦੇ ਹੋ, ਪਰ ਜਿਹੜਾ ਸਵਾਦ ਆ ਕੁੰਡੇ ਵਾਲਾ ਉਹ ਉਹਦੇ 'ਚ ਆਉਂਦਾ ਨਹੀਂ। ਇੱਕ ਤੇ ਮਿਕਸੀ ਦੇ ਵਿੱਚ ਜਿਹੜੇ ਨਵੇਂ ਗ੍ਰਾਈਂਡਰ ਆਏ ਨੇ ਉਹਨਾਂ ਦਾ ਤਾਂ ਮੈਨੂੰ ਪਤਾ ਨਹੀਂ, ਪਹਿਲਾਂ ਵਾਲਿਆਂ ਦੇ ਵਿੱਚ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਪਾਣੀ ਪਾਉਣਾ ਪੈਂਦਾ, ਫਿਰ ਉਹ ਢਿੱਲਾ ਜਿਹਾ ਪੇਸਟ ਬਣ ਜਾਂਦਾ। ਮੈਨੂੰ ਤਾਂ ਬਿਲਕੁਲ ਵੀ ਨਹੀਂ ਲੱਗਦਾ, ਕਈ ਵਾਰੀ ਮਜਬੂਰੀ ਹੁੰਦੀ ਆ ਵੀ ਵਧੀਆ ਨਹੀਂ ਲੱਗਦਾ ਮੈਨੂੰ, ਆਪਾਂ ਨੂੰ ਪੇਸਟ ਬਣਾਉਣਾ ਵੀ ਪੈ ਜਾਂਦਾ ਮਿਕਸੀ ਦੇ ਵਿੱਚ, ਪਰ ਜਿਹੜਾ ਕੁੰਡੇ ਵਾਲਾ ਸਵਾਦ ਆ ਉਹ ਮਿਕਸੀ ਦੇ ਵਿੱਚ ਨਹੀਂ ਆਉਂਦਾ। ਤੇਲ ਆਪਾਂ ਪਾਇਆ ਸੀ ਸਰ੍ਹੋਂ ਦਾ, ਗਰਮ ਹੋ ਗਿਆ ਸੀ, ਉਸ ਤੋਂ ਬਾਅਦ 1 ਚਮਚਾ ਜੀਰੇ ਦਾ ਪਾਤਾ ਤੇ ਨਾਲ ਹੀ ਆਪਾਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਆ ਜਿਹੜੇ ਬਰੀਕ ਬਰੀਕ ਚੌਪ ਕਰਕੇ ਪਾਤੇ। ਲੋ ਜੀ, ਪਿਆਜ਼ ਆਪਣੇ 50% ਭੁੱਜ ਗਏ ਸੀ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ, ਜਿਹੜਾ ਆਪਾਂ ਕੁੰਡੇ ਦੇ ਵਿੱਚ ਤਾਜ਼ਾ ਕੁੱਟ ਕੇ ਰੱਖਿਆ। ਤੇ ਕਈ ਮੇਰੀਆਂ ਭੈਣਾਂ ਨਾ ਪੇਸਟ ਆ ਜਿਹੜਾ ਇਕੱਠਾ ਬਣਾ ਕੇ ਰੱਖ ਲੈਂਦੀਆਂ ਨੇ ਫਰਿੱਜ ਦੇ ਵਿੱਚ, ਹਰੀ ਮਿਰਚ, ਅਦਰਕ ਤੇ ਲਸਣ ਦਾ।
ਜਿਹੜੇ ਤਾਂ ਚਲੋ ਕੰਮ ਧੰਦਾ ਕਰਦੇ ਨੇ, ਜੋਬ ਵਗੈਰਾ ਕਰਦੇ ਨੇ, ਘਰੋਂ ਬਾਹਰ ਜਾਣਾ ਉਹਨਾਂ ਵਾਸਤੇ ਤਾਂ ਮੁਸ਼ਕਿਲ ਹੋ ਜਾਂਦਾ ਆ ਕੇ ਖਾਣਾ ਬਣਾਉਣਾ, ਅਤੇ ਜਿਹੜੇ ਕਈ ਵਾਰੀ ਘਰ ਹੀ ਰਹਿੰਦੇ ਨੇ, ਉਹ ਵੀ ਬਣਾ ਕੇ ਰੱਖ ਲੈਂਦੇ ਨੇ। ਉਹਦੇ ਨਾਲ ਵੀ ਬਿਲਕੁਲ ਜਿਹੜਾ ਸਬਜ਼ੀ ਦਾ ਸਵਾਦ ਆ, ਉਹ ਅਲੱਗ ਤਰ੍ਹਾਂ ਦਾ ਹੋ ਜਾਂਦਾ। ਉਹ ਜਿਹੜਾ ਆਪਾਂ ਤਾਜ਼ਾ ਪੇਸਟ ਬਣਾਉਂਦੇ ਹਾਂ ਰਗੜ ਕੇ ਟਾਈਮ 'ਤੇ, ਉਹਦੇ ਵਾਲਾ ਸਵਾਦ ਨਹੀਂ ਆਉਂਦਾ। ਜੇ ਤੁਹਾਡੇ ਕੋਲੇ ਟਾਈਮ ਹੈਗਾ, ਫ੍ਰੀ ਹੋ, ਤਾਂ ਇਹ ਚੀਜ਼ਾਂ ਦਾ ਲਾਲਚ ਨਾ ਕਰਿਆ ਕਰੋ, ਕਿਉਂਕਿ ਇਹ ਸਾਡੀ ਸਿਹਤ ਵਾਸਤੇ ਵੀ ਸਹੀ ਨਹੀਂ ਹੈਗੀਆਂ। ਲਓ ਜੀ, 1-1.5 ਚਮਚਾ ਪਾਇਆ ਮੈਂ ਹਲਦੀ ਦਾ ਅਤੇ 1 ਚਮਚਾ ਪਾਇਆ ਮਿਰਚਾਂ ਦਾ, ਪੌਣਾ ਕੁ ਚਮਚਾ। ਬਾਕੀ ਇਹ ਮਿਰਚਾਂ ਬਿਲਕੁਲ ਵੀ ਕੌੜੀਆਂ ਨਹੀਂ ਹੈਗੀਆਂ, ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਕੁ ਤੁਸੀਂ ਖਾਂਦੇ ਹੋ ਉਵੇਂ ਪਾਉਣਾ ਲੂਣ ਮਿਰਚ। ਇਸੇ ਕਰਕੇ ਮੈਂ ਮੈਂਸ਼ਨ ਨਹੀਂ ਕਰਦੀ ਹੁੰਦੀ ਮੈਂ ਕਿੰਨੀ ਚੀਜ਼ ਪਾਈ ਆ, ਕਿਉਂਕਿ ਆਪਾਂ ਸਬਜ਼ੀ ਆ ਜਿਹੜੀ ਖੁੱਲ੍ਹੀ ਬਣਾਉਂਦੇ ਹਾਂ, ਖੇਤੀ ਕਰਦੇ ਹਾਂ ਤਾਂ ਖੇਤ ਵਗੈਰਾ ਸਬਜ਼ੀ ਜਿਵੇਂ ਜਾਂਦੀ ਆ ਰੋਟੀ ਪਾਣੀ, ਅਤੇ ਕਈ ਪਰਿਵਾਰ ਛੋਟੇ ਹੁੰਦੇ ਨੇ, ਸਬਜ਼ੀ ਉਹ ਵੀ ਵੱਧ ਖਾ ਜਾਂਦੇ ਨੇ, ਖੁੱਲ੍ਹੀ ਸਬਜ਼ੀ ਖਾਂਦੇ ਨੇ, ਜਾਂ ਕਈ ਵਾਰੀ ਕੋਈ ਘੱਟ ਖਾਂਦਾ, ਉਹਦੇ ਹਿਸਾਬ ਨਾਲ ਆਪਾਂ ਘਰਾਂ ਦੇ ਵਿੱਚ ਸਬਜ਼ੀ ਬਣਾਉਂਦੇ ਹਾਂ। ਇਸ ਕਰਕੇ ਮੈਂ ਲੂਣ ਮਿਰਚ ਦਾ ਅੰਦਾਜ਼ਾ ਨਹੀਂ ਦੱਸਦੀ ਹੁੰਦੀ, ਕਿਉਂਕਿ ਕੋਈ ਵੱਧ ਖਾਂਦਾ, ਕੋਈ ਘੱਟ ਖਾਂਦਾ, ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। 2-3 ਮਿੰਟ ਹੋ ਗਏ ਜੀ, ਸਬਜ਼ੀ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ। ਬਹੁਤੀ ਅੱਗ ਨਹੀਂ ਸੀ, ਬਿਲਕੁਲ ਸਿਮ ਆਪਾਂ ਅੱਗ 'ਤੇ ਬਣਾਈ ਸੀ ਇਹ, ਬਿਲਕੁਲ ਸਲੋਅ 'ਤੇ, ਕਿਉਂਕਿ ਜਦੋਂ ਸੁੱਕੀ ਸਬਜ਼ੀ ਬਣਾਉਂਦੇ ਤਾਂ ਜੇ ਅੱਗ ਤੇਜ਼ ਹੋਵੇ ਫਿਰ ਉਹ ਥੱਲੇ ਲੱਗਣ ਦਾ ਡਰ ਹੋ ਜਾਂਦਾ। ਲਓ ਜੀ, ਇੱਥੇ ਥੋੜ੍ਹੀ ਜਿਹੀ ਅੱਗ ਆ ਜਿਹੜੀ ਮੈਂ ਤੇਜ਼ ਕਰਤੀ ਸੀ, ਕਿਉਂਕਿ ਹਨੇਰਾ ਹੋ ਗਿਆ ਅਤੇ ਮੈਨੂੰ ਥੋੜ੍ਹੀ ਜਿਹੀ ਕਾਹਲੀ ਸੀ। ਵੈਸੇ ਮੈਨੂੰ ਬਿਲਕੁਲ ਨਹੀਂ ਪਸੰਦ ਵੀ ਸਬਜ਼ੀ ਨੂੰ ਆਪਾਂ ਤੇਜ਼ ਅੱਗ 'ਤੇ ਬਣਾਈਏ, ਉਹਦੇ ਨਾਲ ਬਿਲਕੁਲ ਵੀ ਸਵਾਦ ਨਹੀਂ ਆਉਂਦਾ ਇਹਦਾ ਉਨਾ ਵਧੀਆ ਜਿੰਨਾ ਸਲੋਅ ਗੈਸ 'ਤੇ ਜਾਂ ਸਲੋਅ ਅੱਗ 'ਤੇ ਸਵਾਦ ਆਉਂਦਾ ਸਬਜ਼ੀ ਦਾ। 1 ਮਿੰਟ ਬਾਅਦ ਹੀ ਮੈਂ ਦੁਬਾਰੇ ਚੈੱਕ ਕਰ ਲਈ, ਕਿਉਂਕਿ ਮੈਨੂੰ ਡਰ ਸੀਗਾ ਵੀ ਸਬਜ਼ੀ ਥੱਲੇ ਨਾ ਲੱਗ ਜੇ, ਅੱਗ ਤੇਜ਼ ਸੀ। ਇੱਕ ਤੇ ਕਾਹਲੀ ਸੀ, ਇੱਕ ਥੋੜ੍ਹਾ ਜਿਹਾ ਮੈਨੂੰ ਲੱਗਦਾ ਸੀ ਵੀ ਜੇ ਇੱਕ ਵਾਰੀ ਅੱਗ ਪਿੱਛੇ ਕਰਤੀ ਤਾਂ ਕਈ ਵਾਰੀ ਇਹ ਉਨੀ ਵਧੀਆ ਫਿਰ ਮੱਚਦੀ ਨਹੀਂ। ਅਤੇ ਪਿੱਛੇ ਵੀ ਸੇਕ ਜਾ ਰਿਹਾ ਸੀ, ਇੱਟ ਆਪਾਂ ਕੱਢਤੀ ਸੀ ਵਿੱਚੋਂ, ਇਸੇ ਕਰਕੇ ਮੈਂ ਸਬਜ਼ੀ ਆ ਜਿਹੜੀ ਪਿੱਛੇ ਰੱਖਤੀ। ਅਤੇ ਜਦੋਂ ਤੱਕ ਆਪਾਂ ਪੰਜ ਚਾਰ ਰੋਟੀਆਂ ਬਣਾਵਾਂਗੇ, ਸੇਕ ਨਾਲ ਹੀ ਜਿਹੜੀ ਸਬਜ਼ੀ ਆ ਬਣ ਜਾਣੀ ਆ। 80% ਜਿਹੜੀ ਸਬਜ਼ੀ ਸੀ ਪੱਕ ਚੁੱਕੀ ਸੀ, 20% ਸਬਜ਼ੀ ਆ ਸੇਕ ਨਾਲ ਹੀ ਬਣ ਜੂਗੀ ਅਤੇ ਨਾ ਹੀ ਥੱਲੇ ਲੱਗਣ ਦਾ ਖਤਰਾ। ਅਤੇ ਇੱਧਰ ਆਪਾਂ ਆਟੇ ਨੂੰ ਮੁੱਕੀ ਦੇ ਲਈ ਪਲੇਥਣ ਵੀ ਪਾ ਲਿਆ ਅਤੇ ਅੱਗੇ ਆਪਾਂ ਰੋਟੀਆਂ ਬਣਾ ਲਾਂਗੇ। ਜਿਹੜੇ ਡਬਲ ਚੁੱਲ੍ਹਾ ਬਣਾਇਆ ਦਾ ਬਹੁਤ ਜ਼ਿਆਦਾ ਸੁੱਖ ਹੈ। ਅੱਗੇ ਆਪਾਂ ਰੋਟੀਆਂ ਬਣਾ ਸਕਦੇ ਹਾਂ, ਪਿੱਛੇ ਆਪਾਂ ਸਬਜ਼ੀ ਰੱਖ ਸਕਦੇ ਹਾਂ। ਜਿਵੇਂ ਪਹਿਲਾਂ ਆਪਾਂ ਅੱਗੇ ਸਬਜ਼ੀ ਰੱਖੀ ਹੋਈ ਸੀ, ਪਿੱਛੇ ਆਪਾਂ ਦੁੱਧ ਵਗੈਰਾ ਗਰਮ ਕਰ ਸਕਦੇ ਹਾਂ। ਪਰ ਮੈਂ ਦੁੱਧ ਨੂੰ ਉਬਾਲਾ ਜਿਹੜਾ ਗੈਸ 'ਤੇ ਦੇਤਾ ਸੀ, ਕਿਉਂਕਿ ਮੈਨੂੰ ਲੱਗਦਾ ਸੀਗਾ ਵੀ ਹਨੇਰਾ ਹੋ ਜਾਊਗਾ। ਮੌਸਮ ਥੋੜ੍ਹਾ ਜਿਹਾ ਬਦਲ ਗਿਆ, ਇੱਕੋ ਦਮ ਹੀ ਹਨੇਰਾ ਹੋ ਜਾਂਦਾ।
ਸਬਜ਼ੀ ਵਗੈਰਾ ਕੱਟਦੇ ਹੀ ਕਾਫੀ ਜ਼ਿਆਦਾ ਟਾਈਮ ਲੱਗ ਜਾਂਦਾ, ਬਰੀਕ ਚੀਜ਼ਾਂ ਹੁੰਦੀਆਂ ਨੇ। ਵੈਸੇ ਤਾਂ ਮੰਮੀ ਨੇ ਨਾਲ ਕਟਵਾਤੀ ਸੀ, ਜਿਹੜੇ ਦਾਣੇ ਕੱਢਤੇ ਸੀ ਚੌਲਿਆਂ ਦੇ, ਪਰ ਫਿਰ ਵੀ ਟਾਈਮ ਲੱਗ ਜਾਂਦਾ, ਲਸਣ ਪਿਆਜ਼। ਲਓ ਜੀ, ਰੋਟੀ ਵੀ ਮੈਂ ਬਣਾ ਲਈ ਆ ਤੇ ਕੁਛ ਜਿਹੜੀਆਂ ਰਹਿ ਗਈਆਂ ਆਪਾਂ ਬਾਅਦ ਚੋਂ ਬਣਾ ਲਾਂਗੇ। ਨਾਲ ਹੀ ਮੈਂ ਰੋਟੀ ਪਾ ਕੇ ਦੇ ਦੂੰਗੀ ਬੇਟੇ ਨੂੰ, ਕਿਉਂਕਿ ਨਾਲ ਹੀ ਗਰਮ ਗਰਮ ਖਾਧੀ ਜਾਵੇ ਰੋਟੀ, ਫੇਰ ਹੀ ਸਵਾਦ ਆਉਂਦਾ ਤੇ ਉਨੀ ਹੀ ਫਿਰ ਰੋਟੀਆਂ ਬਣ ਜਾਂਦੀਆਂ ਨੇ ਜਿੰਨੀਆਂ ਕੁ ਆਪਾਂ ਖਾਣੀਆਂ ਹੁੰਦੀਆਂ ਨੇ। ਨਾਲ ਹੀ ਕੰਮ ਨਿਬੜ ਜਾਂਦਾ। ਆਪਣੇ ਪਰਿਵਾਰ ਨੂੰ ਸਾਰੇ ਨੂੰ ਆਦਤ ਆ, ਸਾਰੇ ਇਕੱਠੇ ਬੈਠ ਕੇ ਨਾਲ ਹੀ ਰੋਟੀ ਖਾ ਲੈਂਦੇ ਨੇ। ਚੁੱਲ੍ਹੇ ਵਰਗੀ ਰੋਟੀ ਆ ਜਿਹੜੀ, ਉਹ ਗੈਸ 'ਤੇ ਨਹੀਂ ਬਣਦੀ। ਮਜਬੂਰੀ ਅੱਜ ਕੱਲ੍ਹ ਸਾਰਿਆਂ ਦੀ, ਜਿਨ੍ਹਾਂ ਦੇ ਨਹੀਂ ਹੈਗੇ ਚੁੱਲ੍ਹੇ ਉਹ ਵੀ ਬਣਾ ਲੈਂਦੇ ਨੇ ਤੇ ਜਿਨ੍ਹਾਂ ਦੇ ਹੈਗੇ ਨੇ, ਕਈ ਵਾਰੀ ਟਾਈਮ ਨਹੀਂ ਹੁੰਦਾ, ਫਿਰ ਬਣਾਉਣੀ ਪੈ ਜਾਂਦੀ ਆ। ਪਰ ਚੁੱਲ੍ਹੇ 'ਤੇ ਜਿਹੜੀ ਜਿੰਨੀ ਵਧੀਆ ਰੋਟੀ ਬਣਦੀ ਆ, ਉਨੀ ਗੈਸ 'ਤੇ ਨਹੀਂ ਬਣਦੀ। ਬਾਕੀ ਹੈਲਦੀ ਬਹੁਤ ਹੁੰਦੀ ਆ। ਜੇ ਤੁਸੀਂ ਚੁੱਲ੍ਹਾ ਵਰਤਦੇ ਹੋ ਤਾਂ ਜ਼ਰੂਰ ਰੋਟੀ ਵੀ ਬਣਾਇਆ ਕਰੋ। ਲੋ ਜੀ, ਸਬਜ਼ੀ ਰੋਟੀ ਆਪਣੀ ਤਿਆਰ ਆ, ਤੁਸੀਂ ਵੀ ਬਣਾਓ, ਖਾਓ। ਤੇ ਜੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਨਾਲ ਹੀ ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਕਈ ਵਾਰੀ ਮੈਂ ਚੈੱਕ ਕਰਦੀ ਹੁੰਦੀ ਹਾਂ, ਜਿੰਨੇ ਜਾਣੇ ਵੀਡੀਓ ਦੇਖਦੇ ਨੇ ਸਾਰਿਆਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਮੇਰਾ ਖਿਆਲ 5-7% ਲੋਕ ਇਹੋ ਜਿਹੇ ਨੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, 95% ਲੋਕ ਉਹ ਨੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਸੋ ਪਲੀਜ਼ ਜਿਹੜੇ ਵੀ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਇਹਦੇ ਨਾਲ ਤੁਹਾਨੂੰ ਤੁਹਾਡਾ ਕੋਈ ਜਿਹੜਾ ਖਰਚਾ ਵਗੈਰਾ ਨਹੀਂ ਲੱਗਦਾ, ਬਿਲਕੁਲ ਇਹ ਫ੍ਰੀ ਹੁੰਦਾ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਪਣਾ ਬਹੁਤ ਸਾਰਾ ਧਿਆਨ ਰੱਖਣਾ ਤੇ ਆਪਣੀ ਫੈਮਿਲੀ ਨੂੰ ਟਾਈਮ ਜ਼ਰੂਰ ਦਿਆ ਕਰੋ, ਫੈਮਿਲੀ ਬਹੁਤ ਕੀਮਤੀ ਆ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਏ।